ਪਿੰਡ ਕੁਤੁਬਗੜ ਭਾਟੇ ਦੀ ਸਿਮਰਨ ਨੂੰ ਇਨਸਾਫ ਨਾ ਮਿਲਣ ਕਰਕੇ ਪਰਿਵਾਰ ਨੇ ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਕੀਤਾ ਜਾਮ। ਬੀਤੇ ਦਿਨ ਸਿਮਰਨ ਉਰਫ ਸੁਰਜੀਤ ਕੌਰ ਨੇ ਤੇਲ ਪਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ, ਜਿਸ ਦੇ ਤਹਿਤ FIR ਸਿਮਰਨ ਦੇ ਘਰਵਾਲੇ ਤੇ ਸੱਸ ਤੇ ਦਰਜ ਹੋਈ ਸੀ, ਪਰ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕਰਨ ਦੀ ਸੂਰਤ ਵਿੱਚ ਪਰਿਵਾਰ ਅਤੇ ਪਿੰਡ ਵੱਲੋਂ ਗੋਲੂਕਾ ਮੋੜ ਵਿਖੇ ਲਗਾਈਆਂ ਧਰਨਾ।
ਮੁਰਦਾਬਾਦ।
ਬਾਈ ਜੀ, ਜਿਹੜਾ ਅੱਜ ਧਰਨਾ ਲਗਾਇਆ ਹੈ, ਕੀ ਕਾਰਨ ਬਣਿਆ? ਪਰਚਾ ਕੱਟਿਆ ਗਿਆ ਸੀ, ਗ੍ਰਿਫਤਾਰੀ ਨੂੰ ਲੈ ਕੇ ਲਗਾਇਆ ਗਿਆ ਜੀ?
ਇਹ ਨਾ ਜੀ, ਸਾਡੇ ਇੱਕ ਪਿੰਡ ਦੀ ਧੀ ਸੁਰਜੀਤ ਰਾਣੀ, ਜਿਹੜੀ ਕਿ ਪਿਛਲੇ 3 ਦਿਨ ਪਹਿਲਾਂ ਆਪਣੇ ਆਪ ਉੱਪਰ ਤੇਲ ਪਾ ਕੇ ਜਿਹੜੀ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੇ ਚੱਕਰ ਵਿੱਚ ਉਸਨੇ ਆਪਣੇ ਆਪ ਨੂੰ ਅੱਗ ਲਗਾ ਲਈ ਸੀ। ਔਰ ਪਹਿਲੀ ਗੱਲ ਤਾਂ ਮਾੜੀ ਇਹ, ਜਦੋਂ ਉਸ ਕੁੜੀ ਨੇ ਆਪਣੇ ਆਪ ਤੇ ਤੇਲ ਪਾ ਕੇ ਅੱਗ ਲਗਾ ਲਈ ਤੇ ਘਰਦਿਆਂ ਨੇ ਉਹਨੂੰ ਹਸਪਤਾਲ ਇੰਨਾ ਲੇਟ ਪਹੁੰਚਾਇਆ ਕਿ ਜਿਹੜਾ ਮਤਲਬ ਕਿ ਉਹਦਾ ਜ਼ਖਮ ਸੀ, ਉਹ ਤੜਫਦੀ ਰਹੀ ਘਰੇ, ਤੜਫਦੀ ਰਹੀ।
ਪਹੁੰਚਾਇਆ ਵੀ ਨਹੀਂ ਗਿਆ,
ਔਰ ਉਸ ਤੋਂ ਬਾਅਦ ਜਦੋਂ ਉੱਥੇ ਪਹੁੰਚ ਗਏ, ਉੱਥੇ ਜ਼ਿਲ੍ਹਾ ਮੈਜਿਸਟ੍ਰੇਟ ਨੇ, ਮਤਲਬ ਕਿ ਜੱਜ ਸਾਹਿਬ ਨੇ ਉਹਨਾਂ ਦੇ ਬਿਆਨ ਕਲਮਬੰਦ ਕੀਤੇ, ਜਿਹਦੇ ਵਿੱਚ ਉਸਨੇ ਇਹ ਦੱਸਿਆ ਕਿ ਮੇਰਾ ਘਰ ਵਾਲਾ ਤੇ ਮੇਰੀ ਨੂੰਹ, ਜਿਨ੍ਹਾਂ ਨੇ ਮੈਨੂੰ 22 ਸਾਲ ਹੋ ਗਏ ਵਿਆਹ ਕੇ ਆਈ ਹੋਈ ਨੂੰ, ਰੋਜ਼ ਤਸ਼ੱਦਦ, ਰੋਜ਼ ਤਸ਼ੱਦਦ, ਮਤਲਬ ਕਿ ਰੋਜ਼ ਇੰਨੀ ਕੁੱਟਮਾਰ ਕਰਦੇ ਸੀ, ਜਿਹੜਾ ਕਿ ਆਂਢ ਗੁਆਂਢ ਬਿਆਨ ਕਰਦਾ ਕਿ ਉਹ ਤਸੀਹੇ ਇੰਨੇ ਕਿ ਸਹੇ ਨਹੀਂ ਜਾਣ ਵਾਲੇ ਉਹਨੂੰ ਦਿੱਤੇ ਜਾਂਦੇ ਸੀ, ਜਿਹੜੇ ਕਿ ਉਹ ਤਸੀਹੇ, ਉਹਦੇ ਏਡੇ ਬੱਚੇ ਵੀ ਸੀ ਦੋ, ਵੱਡੇ ਵੱਡੇ ਹੋ ਗਏ। ਉਹ ਵਿਚਾਰੀ ਨੂੰ ਪਤਾ ਨਹੀਂ ਕਿੰਨਾ ਕੁ ਦਬਾਅ ਹੋਊਗਾ ਔਰ ਕਿੰਨੇ ਕੁ ਪ੍ਰੈਸ਼ਰ 'ਚ ਹੋਊਗੀ ਜੇ ਇਸ ਕੁੜੀ ਨੇ ਇੰਨਾ ਵੱਡਾ ਕੰਮ ਕਰ ਲਿਆ ਜੀ।
ਅੱਜ ਧਰਨਾ ਕਾਰਨ ਕੀ ਜੀ ਧਰਨਾ ਲਗਾਉਣ ਦਾ ਵਾ?
ਧਰਨੇ ਦਾ ਕਾਰਨ ਇਹ ਹੈ ਵੀ ਜਿਸ ਟਾਈਮ ਉਸ ਕੁੜੀ ਨੇ ਆਪਣੇ ਜਿਉਂਦੀ ਹੋਈ ਨੇ ਆਪਣੇ ਜਿਹੜੇ ਆ ਬਿਆਨ ਕਲਮਬੰਦ ਕਰਾਏ ਆ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਹੀ ਜਿਹੜੀ FIR ਹੋ ਗਈ ਸੀ। ਅੱਜ FIR ਹੋਈ ਨੂੰ 2 ਦਿਨ ਹੋ ਗਏ ਆ, ਪਰ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹ ਜਿਹੜੇ ਦੋਸ਼ੀ ਹੈ, ਉਹ ਸ਼ਰੇਆਮ ਇੱਥੇ ਘੁੰਮ ਰਹੇ ਸੀ। ਜਦੋਂ ਕੁੜੀ ਦੀ ਮੌਤ ਹੋਈ ਹੈ, ਉਸ ਤੋਂ ਬਾਅਦ ਉਹ ਫਰਾਰ ਹੋ ਗਿਆ। ਔਰ ਅੱਜ ਸਾਰਾ ਪਿੰਡ ਹੀ ਜਾ ਕੇ SHO ਸਾਹਿਬ ਨੂੰ ਗੁਹਾਰ ਲਾਈ ਵੀ ਬੰਦੇ ਗ੍ਰਿਫਤਾਰ ਕਰੋ ਜੀ, ਔਰ ਉਹ ਆਲਾ ਟੋਲਾ ਕਰ ਰਿਹਾ ਹੈ ਜੀ, ਉਹਦਾ ਫੋਨ ਬੰਦ ਹੋ ਗਿਆ ਹੈ ਜੀ, ਉਹ ਤੋਂ CDR ਮੰਗਾ ਰਹੇ ਆ ਜੀ, ਉਹ ਕਰ ਰਿਹਾ ਕਰ ਰਿਹਾ। ਕੋਈ ਤਸੱਲੀ ਬਖਸ਼ ਉਹਨਾਂ ਜਵਾਬ ਨਾ ਦੇਣ ਦੇ ਕਾਰਨ ਜਿਹੜਾ ਆ ਸਾਰਾ ਪਿੰਡ ਕੇ ਸਾਰਾ ਇਲਾਕਾ ਇਹ ਤੇ ਇਕੱਠਾ ਹੋ ਕੇ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਉਣ ਦੇ ਚੱਕਰ 'ਚ ਧਰਨਾ ਲਾ ਰਿਹਾ ਹੈ ਜੀ।
ਫਿਰੋਜ਼ਪੁਰ ਫਾਜ਼ਿਲਕਾ ਰੋਡ ਕੀ ਕਾਰਨ ਹੋਇਆ ਜੀ ਜੋ ਜਾਮ ਹੋਇਆ?
ਇੱਕ ਲੜਕੀ ਨੇ ਆਪਣੇ ਸਹੁਰੇ ਪਰਿਵਾਰ ਤੋਂ ਤੰਗ ਆ ਕੇ ਸੁਸਾਈਡ ਕੀਤਾ ਹੈ, ਜਿਹਦੇ ਸਬੰਧ ਵਿੱਚ ਮੁਕੱਦਮਾ ਦਰਜ ਕਰ ਦਿੱਤਾ ਹੋਇਆ ਹੈ ਤੇ ਟੀਮਾਂ ਬਣਾ ਕੇ ਦੋਸ਼ੀਆਂ ਨੂੰ ਅਰੈਸਟ ਕਰਨ ਲਈ ਭੇਜੀਆਂ ਹੋਈਆਂ ਹੈ। ਹੁਣ ਇਹਨਾਂ ਦਾ ਇਹ ਹੈ ਵੀ ਦੋਸ਼ੀਆਂ ਨੂੰ ਜਲਦੀ ਅਰੈਸਟ ਕਰੋ। ਅਸੀਂ ਦੋਸ਼ੀਆਂ ਨੂੰ ਜਲਦੀ ਅਰੈਸਟ ਕਰਾਂਗੇ।
ਛਾਪੇਮਾਰੀ ਕੀਤੀ ਜਾ ਰਹੀ ਹੈ ਜੀ?
ਬਿਲਕੁਲ ਜੀ, ਦੋ ਤਿੰਨ ਟੀਮਾਂ ਭੇਜੀਆਂ ਹੋਈਆਂ ਜੀ।
ਇਹ ਕਿਸ ਦਿਨ ਦਾ ਮਸਲਾ ਹੈ ਸਾਰਾ?
ਇਹ ਮਸਲਾ ਪਰਸੋਂ ਦਾ ਹੈ ਜੀ।
ਠੀਕ।